BHAI Amritpal Singh Khalsa ਦੀ ਹੋਈ ਵੱਡੀ ਜਿੱਤ ਤੇ ਖਡੂਰ ਸਾਹਿਬ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ। ਤੇ ਆਪਾਂ ਇਹ ਗੱਲ ਗਰਵ ਨਾਲ ਕਹਿੰਦੇ ਆ ਵੀਰੋ, ਮੈਂ ਗਰਵ ਨਾਲ ਕਹਿੰਦਾ ਕਿ ਸਭ ਤੋਂ ਜ਼ਿਆਦਾ ਭਾਈ ਸਾਹਿਬ ਦੇ ਹੱਕ 'ਚ ਵੀਡੀਓ ਮੈਂ ਹੀ ਪਾਏ ਸੀ। ਮੇਰੀ ਪ੍ਰੋਫਾਈਲ ਦੇਖ ਲਓ ਜਾ ਕੇ, ਮੈਂ ਹੀ ਵੀਡੀਓ ਪਾਏ ਸੀ, ਕਿਉਂਕਿ ਮੈਂ ਖੁਦ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇਖ ਕੇ ਨਸ਼ਾ ਛੱਡਿਆ ਵਾ ਤੇ ਮੈਂ ਚਾਹੁੰਦਾ ਯਾਰ ਇਲਾਕੇ 'ਚੋਂ ਨਸ਼ਾ ਖਤਮ ਹੋਵੇ, ਇਹ ਨਸ਼ਾ ਉਹ ਹੀ ਸਾਡੇ ਇਲਾਕੇ 'ਚੋਂ ਖਤਮ ਹੋਵੇ। ਮੈਂ ਵੀ ਖਡੂਰ ਸਾਹਿਬ ਹਲਕੇ ਵਿੱਚ ਹੀ ਆਉਣਾ ਆ ਤੇ ਇਹਦੀ ਜੜ੍ਹ ਹੀ ਪੱਟੀ ਜਾਵੇ ਨਸ਼ੇ ਦੀ। ਉਹਦੇ ਵਾਸਤੇ ਇੱਕ ਆਗੂ, ਚੰਗਾ ਆਗੂ ਚਾਹੀਦਾ ਸੀ। ਉਸ ਚੰਗੇ ਆਗੂ ਦੇ ਰੂਪ ਵਿੱਚ ਮੈਂ ਭਾਈ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੇਖਿਆ ਤੇ ਸਪੋਰਟ ਕਰਨੀ ਸ਼ੁਰੂ ਕੀਤੀ। ਕੋਲੋਂ ਕਹਿੰਦੇ ਵੀਡੀਓ ਪਾਈ ਚੱਲ, ਪੈਸੇ ਲਈ ਚੱਲ। ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਪੈਸੇ ਨਹੀਂ ਚਾਹੀਦੇ, ਸਪੋਰਟ ਕਰੋ ਤੁਸੀਂ ਵੀ ਆਪਣੇ ਹਿਸਾਬ ਨਾਲ, ਮੈਂ ਵੀ ਸਪੋਰਟ ਕਰੀ ਜਾਂਦਾ ਆ। ਤੇ ਅੱਜ ਜਿਹੜੀਆਂ ਆਪਾਂ ਵੀਡੀਓ ਪਾਈਆਂ ਸੀ, ਅੱਜ ਮੁੱਲ ਪੈ ਗਿਆ ਆ ਤੇ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੋ ਰਿਹਾ। ਤੇ ਸਿੰਘ ਸਾਹਿਬ ਹੁਣ ਬਾਹਰ ਆਉਣ, ਜਿੱਤ ਕੇ ਐਮਪੀ ਬਣਨ, ਜਿੱਤ ਚੁੱਕੇ ਆ, ਐਮਪੀ ਬਣਨ ਤੇ ਸਾਡੇ ਇਲਾਕੇ ਦੀਆਂ ਜਿਹੜੀਆਂ ਸਮੱਸਿਆ ਦੂਰ ਕਰਨ। ਸਭ ਤੋਂ ਵੱਡੀ ਸਮੱਸਿਆ ਸਾਡੇ ਇਲਾਕੇ ਦੀ ਆ ਨਸ਼ਾ। ਨਸ਼ਾ ਬੰਦ ਕੀਤਾ ਜਾਵੇ, A to Z ਜੜ੍ਹੋਂ ਹੀ ਨਸ਼ਾ ਖਤਮ ਹੋ ਜਾਏ ਸਾਡੇ ਇਲਾਕੇ 'ਚ, ਕਿਉਂਕਿ ਨਸ਼ੇ ਨੇ ਖਡੂਰ ਸਾਹਿਬ ਦੇ ਲਾਗੇ ਪਾਸੇ ਬਹੁਤ ਜਵਾਨੀ ਦੀ ਬਰਬਾਦੀ ਕੀਤੀ ਆ, ਬਹੁਤ ਬਰਬਾਦੀ ਕੀਤੀ, ਬਹੁਤ ਵੱਡੇ ਲੈਵਲ ਦੀ ਬਰਬਾਦੀ ਕੀਤੀ ਆ। ਤੇ ਇਹ ਨਸ਼ਾ ਬੰਦ ਹੋ ਜਾਏ, ਪਿੰਡ ਪਿੰਡ ਛੋਟੇ ਸਟੇਡੀਅਮ ਖੋਲ੍ਹੇ ਜਾਣ, ਜਿਹਦੇ ਨਾਲ ਜਿਹੜੇ ਨੌਜਵਾਨ ਆ ਉਹ ਖੇਡਾਂ ਪ੍ਰਤੀ ਆਕਰਸ਼ਿਤ ਹੋ ਸਕਣ ਤੇ ਨਸ਼ੇ ਤੋਂ ਪਰਹੇਜ਼ ਕਰ ਸਕਣ। ਬਾਕੀ ਹੋਰ ਵੀ ਬਹੁਤ ਸਾਰੇ ਕੰਮ ਆ। ਹੁਣ ਸਭ ਤੋਂ ਵੱਡੀ ਸਮੱਸਿਆ ਤਾਂ ਇੱਕ ਆ ਗਈ ਆ, ਜਿਹੜਾ ਆਪਣਾ ਆ ਜਿਹੜਾ ਐਨਵਾਇਰਮੈਂਟ ਬਦਲ ਰਿਹਾ ਆ, ਆ ਜਿਹੜਾ ਪੌਣ ਪਾਣੀ ਬਦਲ ਰਿਹਾ ਆ, ਤੇ ਰੁੱਖਾਂ ਦੀ ਸਭ ਤੋਂ ਵੱਡੀ ਲੋੜ ਆ। ਚਲੋ ਸਿੰਘ ਸਾਹਿਬ ਇਹ ਕੰਮ ਵੀ ਕਰਨਗੇ, ਕਿਉਂਕਿ ਸਿੰਘ ਸਾਹਿਬ ਨੇ ਹੁਕਮ ਦੇ ਦਿੱਤਾ ਵੀ ਸਾਰੇ ਇੱਕ ਇੱਕ ਰੁੱਖ ਲਾਓ ਤੇ ਲੋਕਾਂ ਰੁੱਖ ਲਾ ਦੇਣੇ ਆ। ਤੇ ਉਹ ਬੜੀ ਜ਼ਰੂਰਤ ਆ, ਸਾਡੇ ਪੂਰੀ ਦੁਨੀਆ ਨੂੰ ਜ਼ਰੂਰਤ ਆ ਤੇ ਆਪਣੇ ਪੰਜਾਬ ਵਿੱਚ ਤਾਂ ਬਹੁਤ ਹੀ ਜ਼ਿਆਦਾ ਜ਼ਰੂਰਤ ਆ ਇਹ ਰੁੱਖਾਂ ਦੀ। ਤੇ ਹੋਰ ਵੀ ਬਈ ਬਹੁਤ ਬਹੁਤ ਵਧਾਈ ਹੋਵੇ। ਅੱਜ ਪੂਰੇ ਖਡੂਰ ਸਾਹਿਬ 'ਚ ਇੱਕ ਪ੍ਰਾਊਡ ਭਰਿਆ ਖੁਸ਼ੀਆਂ ਦਾ ਮਾਹੌਲ ਆ। ਮੈਨੂੰ 4, 5, 7 ਲੋਕਾਂ ਦੇ ਫੋਨ ਆ ਗਏ ਆ ਵੀ ਭਾਈ ਸਾਹਿਬ ਜਿੱਤ ਗਿਆ ਯਾਰ, ਤੂੰ ਬੜਾ ਤਗੜਾ ਸਪੋਰਟਰ ਸੀ, ਕਿਵੇਂ ਫੀਲ ਹੋ ਰਿਹਾ? ਮੈਂ ਕਿਹਾ ਫੀਲ ਕਿਵੇਂ ਹੋਣਾ ਭਰਾ, ਜਿਵੇਂ ਤੁਹਾਨੂੰ ਫੀਲ ਹੁੰਦਾ ਉਵੇਂ ਮੈਨੂੰ ਫੀਲ ਹੋਈ ਜਾਂਦਾ ਵੀ ਆਪਣਾ ਆਗੂ ਜਿੱਤਿਆ ਆ ਤੇ ਬੜੀ ਭਾਰੀ ਬਹੁਮਤ ਤੇ ਜਿੱਤਿਆ ਆ। ਬੜੀ ਲੋਕਾਂ ਦੀ ਮਿਹਨਤ ਆ ਇਹਦੇ ਪਿੱਛੇ, ਉਹਦੇ ਬੁੱਢੇ ਮਾਂ-ਬਾਪ ਦੀ ਮਿਹਨਤ ਆ ਇਹਦੇ ਪਿੱਛੇ। ਆ ਭਾਈ ਸਾਹਿਬ ਦੇ ਮਾਤਾ ਜੀ ਬਿਮਾਰ, ਹਾਲਤ ਵਿੱਚ ਵੀ ਪ੍ਰਚਾਰ ਕਰ ਰਹੇ ਸੀ ਤੇ ਆਪਾਂ ਵੀ ਵਾਧੂ ਵੀਡੀਓ ਪਾਈਆਂ, ਜਿੰਨੀਆਂ ਵੀਡੀਓ ਹੋ ਸਕਦੀਆਂ ਸੀ ਭਰਾ ਆਪਾਂ ਪਾਈਆਂ ਗੱਡ ਕੇ, ਜਿੰਨੀ ਸਪੋਰਟ ਹੋ ਸਕਦੀ। ਰਿਸ਼ਤੇਦਾਰਾਂ ਨੂੰ ਵੀ ਫੋਨ ਲਾਏ ਸੀ, ਯਾਰਾਂ ਦੋਸਤਾਂ ਨੂੰ ਵੀ ਫੋਨ ਲਾਏ ਸੀ, ਭਾਈ ਵੋਟ ਇੱਧਰ ਹੀ ਪੈਣੀ ਚਾਹੀਦੀ ਆ। ਤੇ ਬਾਈ ਫੇਰ ਦੁਬਾਰਾ ਇੱਕ ਵਾਰ ਖਡੂਰ ਸਾਹਿਬ ਦੇ ਇਲਾਕਾ ਨਿਵਾਸੀਆਂ ਨੂੰ ਇਸ ਜਿੱਤ ਦੀ ਮੇਰੇ ਵੱਲੋਂ ਲਾਡ ਅਸਮਾਨ ਸੋਢੀ ਤਾਰਕ ਮਹਿਤਾ ਵੱਲੋਂ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ ਵੀਰੋ, ਬਹੁਤ ਬਹੁਤ ਵਧਾਈ।